ਹਾਂਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਇਸ ਟਾਈਮ ਆਪਾਂ ਖੜੇ ਆ ਜੀ ਬੁੱਕਸ ਮਾਰਕੀਟ ਖੰਨਾ। ਤਾਂ ਇੱਥੇ ਦੇ ਤੁਸੀਂ ਹਾਲਾਤ ਦੇਖ ਲਓ, ਪਾਣੀ ਬਹੁਤ ਜ਼ਿਆਦਾ ਭਰਿਆ ਹੋਇਆ। ਘੱਟੋ ਘੱਟ ਇੱਥੇ ਵੀ ਇੱਕ ਇੱਕ ਫੁੱਟ ਪਾਣੀ ਬੁੱਕਸ ਮਾਰਕੀਟ ਦੇ ਵਿੱਚ ਭਰਿਆ ਹੋਇਆ।
ਬੁੱਕ ਮਾਰਕੀਟ ਕੀ ਹਾਲ ਹੋਇਆ ਹੋਇਆ ਜੀ, ਕੀ ਕਰੂਗੀ ਸਰਕਾਰ?
ਸਹੀ ਗੱਲ, ਬੁਰਾ ਹਾਲ ਆ ਨਾ ਵੀਰੇ, ਡੇਢ ਡੇਢ ਫੁੱਟ ਪਾਣੀ ਹੋਇਆ ਹੋਇਆ।
ਸਰਕਾਰ
ਹਾਂ ਬਾਈ, ਉਹਨਾਂ ਦਾ ਸਕੂਟਰ ਹੀ ਬੰਦ ਹੋ ਗਈ ਪਾਣੀ 'ਚ।
ਆ ਜਾ ਆ ਦੇਖੋ ਜੀ,
ਤਾਂ ਦੇਖ ਲਓ ਜੀ ਤੁਸੀਂ ਖੰਨਾ ਬੁੱਕਸ ਮਾਰਕੀਟ ਦੇ ਹਾਲਾਤ। ਇੱਧਰ ਵੀਰ ਹੋਣੀ ਵੀ ਰੋਕੇ ਨੇ, ਉਹਨਾਂ ਦੀ ਵੀ ਸਕੂਟਰੀ ਬੰਦ ਹੋ ਗਈ। ਪਾਣੀ ਇੰਨਾ ਕੁ ਭਰਿਆ ਪਿਆ, ਫੁੱਟ ਡੇਢ ਡੇਢ ਫੁੱਟ ਪਾਣੀ ਭਰਿਆ ਹੋਇਆ। ਹੁਣ ਦੱਸੋ ਬੰਦਾ ਇਹੋ ਜਿਹੇ 'ਚ ਕੀ ਕਰੇ?
ਆ ਬਹੁਤ ਬੁਰਾ ਹਾਲ ਆ ਬਾਈ, ਮੀਂਹ ਪੈਣ ਨਾਲ ਤਾਂ ਮੁੰਡੇ ਵੀ ਰੋਕੇ ਨੇ।
ਇਹ ਜੀ ਸਾਡਾ
ਕੀ ਗੱਲ ਹੋ ਗਈ ਬਾਈ? ਲਾ ਲਓ ਧੱਕਾ ਹੁਣ, ਕੋਈ ਚੱਕਰ ਨਹੀਂ।
ਭਾਈ ਧੱਕੇ ਦਾ ਕੋਈ, ਇਹ ਸਾਡਾ ਮੇਨ ਬਾਜ਼ਾਰ ਹੈ ਜੀ, ਸਾਡਾ ਮੇਨ ਬਾਜ਼ਾਰ ਬੁੱਕ ਮਾਰਕੀਟ
ਪਾਣੀ ਬਹੁਤ ਭਰਿਆ ਹੋਇਆ ਬਾਈ ਜੀ, ਬੁੱਕ ਮਾਰ ਖੰਨੇ ਖੰਨੇ ਦਾ ਬੁੱਕ
ਹੂੰ
ਖੰਨੇ ਦੇ ਸਭ ਤੋਂ ਮਸ਼ਹੂਰ।
ਮਾਰਕੀਟ ਆ ਬਾਈ ਇਹ, ਤਾਂ ਦੇਖ ਲਓ ਪਾਣੀ ਨਾਲ ਬਹੁਤ ਬੁਰੇ ਹਾਲ ਨੇ।
ਦੇਖ ਲਓ ਕੀ ਹਾਲ ਹੋਇਆ ਬਈ, ਕੀ ਕਰੀਏ ਜੀ, ਦੇਖੋ ਬੰਦੇ ਇੰਨੇ ਪਰੇਸ਼ਾਨ ਨੇ ਜੀ, ਦੱਸੋ ਜੀ ਕੀ ਕਰੀਏ ਹੁਣ, ਕੀ ਕਰ ਸਕਦੇ ਜੀ, ਬਹੁਤ ਬੁਰਾ ਹਾਲ ਹੈ ਜੀ, ਹੁਣ ਦੱਸੋ ਜਾਈਏ ਕਿੱਥੇ?
ਸਹੀ ਗੱਲ ਆ, ਬਹੁਤ ਬੁਰਾ ਹਾਲ ਆ ਖੰਨੇ ਦਾ। ਕੋਈ ਖੰਨੇ ਦਾ ਏਰੀਆ ਇਹੋ ਜਿਹਾ ਨਹੀਂ ਹੈਗਾ।
ਚਾਰੇ ਪਾਸੇ ਪਾਣੀ ਭਰਿਆ ਜੀ, ਚਾਰੇ ਪਾਸੇ।
ਹਾਂ, ਸਾਰੇ ਖੰਨੇ ਦੇ ਸਾਰੇ ਏਰੀਆ 'ਚ ਪਾਣੀ ਭਰਿਆ ਹੋਇਆ ਜੀ। ਤੇ ਇੱਧਰ ਦੇ ਹਾਲਾਤ ਦੇਖ ਲਓ ਜੀ, ਘੱਟੋ ਘੱਟ ਨਹੀਂ ਤਾਂ ਇੱਥੇ ਵੀ ਫੁੱਟ ਫੁੱਟ ਡੇਢ ਡੇਢ ਫੁੱਟ ਪਾਣੀ ਬੁੱਕਸ ਮਾਰਕੀਟ ਦੇ ਵਿੱਚ ਭਰ ਚੁੱਕਿਆ। ਤਾਂ ਖੰਨੇ ਦੇ ਇਸ ਟਾਈਮ ਦੇ ਹਾਲਾਤ ਤੁਸੀਂ ਦੇਖ ਰਹੇ ਹੋ ਕਿ ਇੱਕ ਤਾਂ ਮੀਂਹ ਸਵੇਰ ਤੋਂ ਲਗਾਤਾਰ ਪੈ ਰਿਹਾ, ਦੋ ਵੱਜ ਗਏ ਨੇ, ਸਵੇਰ ਪੰਜ ਵਜੇ ਤੋਂ ਲਗਾਤਾਰ ਮੀਂਹ ਪੈਂਦਾ ਹੈ। ਤੇ ਹਰ ਇੱਕ ਖੰਨੇ ਦੇ ਹਰ ਇੱਕ ਏਰੀਏ ਦੇ ਵਿੱਚ ਜੀ ਡੇਢ ਡੇਢ ਦੋ ਦੋ ਫੁੱਟ ਪਾਣੀ ਭਰ ਚੁੱਕਿਆ। ਤਾਂ ਬਾਈ ਬਹੁਤ ਬੁਰਾ ਹਾਲ ਆ ਸਾਰੇ ਖੰਨੇ ਦੇ ਵਿੱਚ। ਦੁਕਾਨਦਾਰੀ ਦੇਖੋ ਤੁਸੀਂ, ਦੁਕਾਨਾਂ ਸਾਰੀ ਮਾਰਕੀਟ ਬੰਦ ਪਈ ਆ। ਦੁਕਾਨਦਾਰ ਵੀ ਕੀ ਕਰਨ, ਮੀਂਹ ਦੇ ਅੱਗੇ ਕਿਸੇ ਦਾ ਬਸ ਨਹੀਂ ਚੱਲਦਾ, ਕਿਉਂਕਿ ਉਹਨਾਂ ਨੇ ਦੁਕਾਨ ਖੋਲ ਕੇ ਵਿਚਾਰਿਆਂ ਨੇ ਕੀ ਕਰਨੀ। ਇੱਕ ਤਾਂ ਅੰਦਰ ਪਾਣੀ ਭਰ ਗਿਆ ਤੇ ਇਹੋ ਜਿਹੇ ਹਾਲਾਤਾਂ ਦੇ ਵਿੱਚ ਕਿਹੜਾ ਕਿਸੇ ਗਾਹਕ ਨੇ ਆਉਣਾ। ਤਾਂ ਤੁਹਾਨੂੰ ਸਿੱਧਾ ਦਿਖਾ ਰਹੇ ਹਾਂ ਆਪਾਂ ਬੁੱਕਸ ਮਾਰਕੀਟ। ਇੱਧਰ ਬਾਈ ਹੋਣੀ ਅੱਗੇ ਖੜੇ ਨੇ, ਉਹ ਵੀ ਕਹਿੰਦੇ ਅੱਗੇ ਦਾ ਵੀ ਦਿਖਾਓ ਜਾ ਕੇ ਹਾਲਾਤ ਨੇ ਜੋ। ਪੂਰੀ ਮਾਰਕੀਟ ਦੇ ਵਿੱਚ ਪਾਣੀ ਭਰਿਆ ਹੋਇਆ। ਤਾਂ ਆ ਜਾ ਅਮਨ ਬਾਈ, ਇੱਧਰ ਨੂੰ ਚੱਲੀ ਆਜੋ ਆਜੋ ਬਾਈ, ਤੁਹਾਨੂੰ ਨਾਲ ਨਾਲ ਦਿਖਾਉਣੇ ਆ ਅੱਗੇ ਦੇ ਜੋ ਹਾਲਾਤ ਨੇ ਬੁੱਕਸ ਮਾਰਕੀਟ ਦੇ। ਉਧਰ ਜੀ ਨਿਕਲ ਜਾਣਾ ਨਾ ਜੀਟੀਬੀ ਨੂੰ ਅਮਨ ਬਾਈ, ਉਧਰੋਂ ਹੀ ਜੀਟੀਬੀ ਨਿਕਲ ਜਾਣਾ। ਓਏ ਉਹ ਵਧੀਆ ਰਸਤਾ, ਉਹ ਰਸਤਾ ਚੱਲਦੇ ਆ।
ਉਧਰ ਦੂਆ ਸੀਵਰੇਜ ਬਹੁਤ ਨੇ,
ਉਹ ਆ ਉਰੇ ਹੀ ਉਰੇ ਹੀ ਆ ਉਰੋਂ।
ਸੀਵਰੇਜ ਬਹੁਤ ਨੇ।
ਅੱਛਾ ਚੱਲ ਕੋਈ ਨਹੀਂ, ਸੈਂਟਰ ਸੈਂਟਰ ਤਾਂ ਨਹੀਂ ਖੋਲੇ ਹੋਏ।
ਇੱਧਰ ਐ ਵੀ ਸਾਰੀ ਜਗ੍ਹਾ ਗਟਰ ਖੋਲੇ ਹੋਏ ਨੇ, ਇੱਕ ਤਾਂ ਤੁਰਨਾ ਵੀ ਬਹੁਤ ਔਖਾ, ਕੋਈ ਦਿਖਦੇ ਵੀ ਨਹੀਂ ਹੈਗੇ ਜੀ, ਪਾਣੀ ਇੰਨਾ ਜ਼ਿਆਦਾ, ਗੱਡੀ ਬੰਦ ਹੁੰਦੀ ਜਾਂਦੀ ਆ। ਤੇ ਬਾਕੀ ਤੁਹਾਨੂੰ ਥੋੜਾ ਅੱਗੇ ਜਾ ਕੇ ਦਿਖਾਉਣਾ। ਇਹ ਸੈਂਟਰ ਆ ਬੁੱਕਸ ਮਾਰਕੀਟ ਦਾ, ਤਾਂ ਮੇਨ ਇਹ ਬੁੱਕਸ ਮਾਰਕੀਟ ਆ ਜੀ। ਦੇਖ ਲਓ ਤੁਸੀਂ ਪਾਣੀ ਇਸ ਟਾਈਮ ਖੰਨੇ ਦੇ ਵਿੱਚ। ਕਿਸੇ ਵੀ ਏਰੀਏ 'ਚ ਚਲੇ ਜਾਓ ਖੰਨੇ ਦੇ, ਅੱਜ ਸਾਰੇ ਏਰੀਆ ਦੇ ਵਿੱਚ ਇਹੀ ਹਾਲਾਤ ਹੋਏ ਪਏ ਨੇ। ਇਹ ਖੰਨੇ ਦਾ ਬੁੱਕਸ ਮਾਰਕੀਟ, ਜਿੱਥੇ ਵੀ ਫੁੱਟ ਡੇਢ ਡੇਢ ਫੁੱਟ ਪਾਣੀ ਆ। ਤੇ ਹੁਣ ਇਸ ਤੋਂ ਬਾਅਦ ਅੱਗੇ ਚੱਲੇ ਆ ਜੀ ਜੀਟੀਬੀ ਮਾਰਕੀਟ, ਤੁਹਾਨੂੰ ਉੱਥੋਂ ਦੇ ਵੀ ਹਾਲਾਤ ਦਿਖਾਉਣੇ ਆ ਕੀ ਹਾਲਾਤ ਨੇ। ਆਹ ਦੁਕਾਨਾਂ ਦੇਖ ਲਓ ਜੀ, ਜਿਹੜੀਆਂ ਉੱਚੀਆਂ ਨੇ ਉਹ ਕੁਝ ਬਚੀਆਂ ਹੋਈਆਂ ਨੇ, ਜਿਹੜੀਆਂ ਛੋਟੀਆਂ ਨੀਵੀਆਂ ਦੁਕਾਨਾਂ ਨੇ ਉਹਨਾਂ ਦਾ ਅੰਦਰ ਫੁੱਲ ਪਾਣੀ ਭਰ ਗਿਆ। ਕਿੰਨਾ ਨੁਕਸਾਨ ਹੋਇਆ ਹੋਣਾ ਦੁਕਾਨਦਾਰਾਂ ਦਾ ਵੀ ਇਹ ਪਾਣੀ ਦੇ ਨਾਲ। ਦੇਖ ਲਓ, ਜਿੱਧਰ ਨੂੰ ਵੀ ਤੁਸੀਂ ਦੇਖੋਗੇ ਇੰਨਾ ਹੀ ਪਾਣੀ ਖੜਾ। ਆ ਜਾ ਅਮਨ ਬਾਈ, ਚੱਲਦੇ ਆ। ਬਹੁਤ ਬੁਰਾ ਹਾਲ ਆ ਵੀਰ ਅੰਦਰ ਦਾ। ਦੇਖੋ ਜੀ, ਉਰੇ ਗੋਡਿਆਂ ਗੋਡਿਆਂ ਤੱਕ ਪਾਣੀ ਆ ਜੀ, ਚੈੱਕ ਕਰੋ ਹਾਲਾਤ। ਚਲੋ ਠੀਕ ਹੈ ਜੀ, ਬਾਕੀ ਹੁਣ ਤੁਹਾਨੂੰ ਅੱਗੇ ਜੀਟੀਬੀ ਮਾਰਕੀਟ ਦਿਖਾਉਣੇ ਆ ਜੀ। ਇਹ ਸੀਗੀ ਆਪਣੇ ਬੁੱਕਸ ਮਾਰਕੀਟ।
दुकान से पानी है, दिखा दो।
ਸਾਰੀਆਂ ਦੁਕਾਨਾਂ ਦਾ ਬੁਰਾ ਹਾਲ ਆ। ਹਾਂ, ਜਿਹੜੀਆਂ ਨੀਵੀਆਂ ਦੁਕਾਨਾਂ ਨੇ ਸਾਰੀਆਂ 'ਚ ਪਾਣੀ ਭਰ ਚੁੱਕੇ ਹਨ
हाँ, दुकान, हाँ जी, <coughs> सारी दुकानें भरा है पानी।
ਕਿ ਇੱਧਰ ਸਾਰੀਆਂ ਦੁਕਾਨਾਂ 'ਚ ਅੱਗੇ ਪਾਣੀ।
हाँ, सारी दुकानें पानी भरा है।
ਹੂੰ ਜਿਹੜੀਆਂ ਉੱਚੀਆਂ ਨੇ ਉਹ ਬਚਿਆ ਹੋਇਆ। ਸਵੇਰ ਤੋਂ ਮੀਂਹ ਪੈ ਰਿਹਾ ਪੰਜ ਵਜੇ ਤੋਂ,
ये सारी, हाँ, सात बजे से पड़ रहा है।
ਹਾਂ ਪੰਜ ਛੇ ਵਜੇ ਸੱਤ ਵਜੇ ਤੋਂ।
ਬਹੁਤ ਬੁਰਾ ਹਾਲ ਆ।
ਬੁਰਾ ਹਾਲ ਹੈ ਇਸ ਟਾਈਮ ਦਾ ਮਾਰਕੀਟ ਦਾ।
हाँ, सारी सारी पानी हाँ जी।
ਸਾਰੇ ਖੰਨੇ ਦੇ ਵਿੱਚ ਆਹੀ ਹਾਲ ਹੈ। ਅਮਰਦਾਸ ਮਾਰਕੀਟ 'ਚ ਵੀ ਬਹੁਤ ਪਾਣੀ ਭਰਿਆ ਹੋਇਆ ਇਸ ਟਾਈਮ। ਠੀਕ ਹੈ ਜੀ, ਤੇ ਵੀਡੀਓ ਕਰ ਦਿਓ ਸ਼ੇਅਰ ਲਾਈਵ। ਤੇ ਆਪਾਂ ਚੱਲੇ ਹਾਂ ਜੀ ਜੀਟੀਬੀ ਮਾਰਕੀਟ ਇਸ ਤੋਂ ਬਾਅਦ, ਤਾਂ ਲਾਈਵ ਸ਼ੇਅਰ ਕਰ ਦਿਓ ਸਾਰੇ।